ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਦਾ ਕਲਿਆਣ ਕਰਦੇ ਹੋਏ ਯਾਤਰਾ ਕਰਦੇ ਕਰਦੇ ਆਪਣੇ ਇੱਕ ਸੇਵਕ ਦੇ ਘਰ ਵਿੱਚ ਪਹੁੰਚੇ। ਉਸ ਸੇਵਕ ਦਾ ਨਾਮ ਗੁਰਬਚਨ ਸਿੰਘ ਸੀ। ਜਦੋਂ ਉਸ ਸੇਵਕ ਨੇ ਗੁਰੂ ਜੀ ਨੂੰ ਆਪਣੇ ਘਰ ਵੱਲ ਆਉਂਦੇ ਹੋਏ ਦੇਖਿਆ ਤਾਂ ਉਹ ਖੁਸ਼ੀ ਦੇ ਨਾਲ ਪਾਗਲ ਹੋ ਗਿਆ। ਉਹ ਸੇਵਕ ਗੁਰੂ ਜੀ ਦਾ ਸਵਾਗਤ ਬੜੇ ਹੀ ਧੂਮ-ਧਾਮ ਦੇ ਨਾਲ ਕਰਨਾ ਚਾਹੁੰਦਾ ਸੀ, ਪਰ ਉਹ ਚਾਹ ਕੇ ਵੀ ਇਹ ਸਭ ਕੁਝ ਨਹੀਂ ਕਰ ਸਕਦਾ ਸੀ, ਕਿਉਂਕਿ ਸੇਵਕ ਗੁਰਬਚਨ ਸਿੰਘ ਬਹੁਤ ਗਰੀਬ ਸੀ। ਉਸਦੇ ਕੋਲ ਸਿਰਫ ਇੱਕ ਮਿੱਟੀ ਦੇ ਘਰ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀ। ਸੇਵਕ ਗੁਰਬਚਨ ਸਿੰਘ ਨੇ ਗੁਰੂ ਜੀ ਅਤੇ ਭਾਈ ਮਰਦਾਨੇ ਦਾ ਬੜੀ ਹੀ ਸ਼ਰਧਾ ਦੇ ਨਾਲ ਆਦਰ ਸਤਿਕਾਰ ਕੀਤਾ ਤੇ ਉਸਦੇ ਘਰ ਵਿੱਚ ਸਿਰਫ ਇੱਕ ਸਧਾਰਨ ਜਿਹਾ ਮੰਜਾ ਸੀ, ਜਿਸ ਉੱਪਰ ਉਸਨੇ ਗੁਰੂ ਜੀ ਅਤੇ ਭਾਈ ਮਰਦਾਨੇ ਨੂੰ ਬਿਠਾ ਦਿੱਤਾ। ਗੁਰੂ ਜੀ ਨੇ ਸੇਵਕ ਸਿੰਘ ਨੂੰ ਕਿਹਾ ਕਿ ਭਾਈ ਜੀ, ਅਸੀਂ ਅੱਜ ਦੀ ਰਾਤ ਤੇਰੇ ਘਰ ਹੀ ਕੱਟਾਂਗੇ ਅਤੇ ਕੱਲ੍ਹ ਸਵੇਰੇ ਤੜਕੇ ਅੱਗੇ ਵੱਲ ਨੂੰ ਨਿਕਲ ਜਾਵਾਂਗੇ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਸੇਵਕ ਬਹੁਤ ਖੁਸ਼ ਹੋਇਆ ਅਤੇ ਨਿਮਾਣਾ ਜਿਹਾ ਹੋ ਕੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ। ਉਸ ਸੇਵਕ ਦੇ ਘਰ ਵਿੱਚ ਖਾਣ ਲਈ ਅਨਾਜ ਕੁਝ ਜ਼ਿਆਦਾ ਨਹੀਂ ਸੀ, ਪਰ ਜੋ ਕੁਝ ਵੀ ਉਸਦੇ ਘਰ ਵਿੱਚ ਹੈਗਾ ਸੀ, ਉਹ ਕੁਝ ਉਸਨੇ ਬੜੇ ਹੀ ਆਦਰ ਸਤਿਕਾਰ ਦੇ ਨਾਲ ਗੁਰੂ ਜੀ ਨੂੰ ਭੇਟ ਕਰ ਦਿੱਤਾ। ਭਾਈ ਮਰਦਾਨੇ ਨੂੰ ਉਸ ਸੇਵਕ ਦੀ ਗਰੀਬੀ ਉੱਤੇ ਬਹੁਤ ਤਰਸ ਆਇਆ ਕਿ ਇਸ ਸੇਵਕ ਕੋਲ ਜੋ ਵੀ ਕੁਝ ਥੋੜਾ ਬਹੁਤਾ ਸੀ, ਉਹ ਸਭ ਕੁਝ ਇਸ ਨੇ ਸਾਡੇ ਸਾਹਮਣੇ ਰੱਖ ਦਿੱਤਾ ਹੈ। ਪ੍ਰਸ਼ਾਦਾ ਛਕਣ ਤੋਂ ਬਾਅਦ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਆਹ ਜਿਹੜੀ ਮਿੱਟੀ ਦੇ ਭਾਂਡਿਆਂ ਵਿੱਚ ਅਸੀਂ ਪ੍ਰਸਾਦਾ ਛਕਿਆ ਹੈ, ਤੂੰ ਇਹਨਾਂ ਭਾਂਡਿਆਂ ਨੂੰ ਤੋੜ ਦੇ। ਗੁਰੂ ਜੀ ਦੀ ਇਹ ਗੱਲ ਸੁਣ ਕੇ ਪਹਿਲਾਂ ਤਾਂ ਭਾਈ ਮਰਦਾਨੇ ਨੂੰ ਕੁਝ ਸਮਝ ਨਹੀਂ ਆਇਆ, ਤਾਂ ਫਿਰ ਉਸਨੇ ਸੋਚਿਆ ਕਿ ਜੇਕਰ ਗੁਰੂ ਜੀ ਨੇ ਮੈਨੂੰ ਕਿਹਾ ਹੈ ਤਾਂ ਫਿਰ ਕੁਝ ਨਾ ਕੁਝ ਤਾਂ ਸੋਚ ਕੇ ਹੀ ਕਿਹਾ ਹੋਵੇਗਾ।
ਤੇ ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨੇ ਨੇ ਉਹ ਮਿੱਟੀ ਦੇ ਭਾਂਡੇ ਤੋੜਨੇ ਸ਼ੁਰੂ ਕਰ ਦਿੱਤੇ। ਭਾਂਡਿਆਂ ਨੂੰ ਤੋੜਨ ਤੋਂ ਬਾਅਦ ਜਦੋਂ ਭਾਈ ਮਰਦਾਨੇ ਨੇ ਉਸ ਸੇਵਕ ਵੱਲ ਦੇਖਿਆ ਤਾਂ ਸੇਵਕ ਨੇ ਕਿਹਾ ਕਿ ਮੇਰਾ ਜੋ ਕੁਝ ਵੀ ਹੈ ਉਹ ਮੇਰੇ ਸਤਿਗੁਰ ਜੀ ਦਾ ਹੀ ਹੈ। ਸਤਿਗੁਰੂ ਜੋ ਤੁਹਾਨੂੰ ਹੁਕਮ ਦੇ ਰਹੇ ਹਨ, ਤੁਸੀਂ ਉਹੀ ਕਰੋ। ਜਿਸ ਤੋਂ ਬਾਅਦ ਗੁਰੂ ਜੀ ਦੇ ਕਹਿਣ ਉੱਤੇ ਭਾਈ ਮਰਦਾਨੇ ਨੇ ਉਸ ਸੇਵਕ ਦੀਆਂ ਬਾਕੀ ਘਰ ਦੀਆਂ ਚੀਜ਼ਾਂ ਵੀ ਤੋੜਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਅਗਲੀ ਸਵੇਰ ਹੋਈ ਤਾਂ ਗੁਰੂ ਜੀ ਨੇ ਉਸ ਸੇਵਕ ਨੂੰ ਆਪਣੇ ਕੋਲ ਬੁਲਾਇਆ ਤੇ ਕਹਿਣ ਲੱਗੇ ਕਿ ਭਾਈ, ਹੁਣ ਸਾਨੂੰ ਆਪਣੀ ਯਾਤਰਾ ਨੂੰ ਜਾਰੀ ਰੱਖਦੇ ਹੋਏ ਇੱਥੋਂ ਅੱਗੇ ਵੱਲ ਜਾਣਾ ਪਵੇਗਾ। ਤਾਂ ਸੇਵਕ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਤੁਸੀਂ ਮੇਰੇ ਗਰੀਬ ਖਾਨੇ ਵਿੱਚ ਆਪਣੇ ਪਵਿੱਤਰ ਚਰਨ ਪਾਏ ਹਨ। ਤੁਹਾਡੇ ਚਰਨਾਂ ਦੇ ਨਾਲ ਮੈਂ ਨਿਹਾਲ ਹੋ ਗਿਆ ਹਾਂ, ਪਰ ਮੈਂ ਤੁਹਾਡੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ ਹਾਂ ਕਿ ਮੈਂ ਕੁਝ ਦੂਰੀ ਤੱਕ ਤੁਹਾਡੇ ਨਾਲ ਤੁਹਾਡੀ ਯਾਤਰਾ ਦੇ ਵਿੱਚ ਸ਼ਾਮਿਲ ਹੋਣਾ ਚਾਹੁੰਦਾ ਹਾਂ, ਤਾਂ ਜੋ ਮੈਂ ਕੁਝ ਸਮਾਂ ਹੋਰ ਤੁਹਾਡੇ ਨਾਲ ਬਤੀਤ ਕਰ ਸਕਾਂ। ਗੁਰੂ ਜੀ ਨੇ ਉਸ ਸੇਵਕ ਨੂੰ ਕੁਝ ਸਮਾਂ ਉਹਨਾਂ ਦੇ ਨਾਲ ਚੱਲਣ ਦੀ ਆਗਿਆ ਦੇ ਦਿੱਤੀ, ਪਰ ਉਸਦੇ ਘਰੋਂ ਨਿਕਲਣ ਤੋਂ ਪਹਿਲਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਹਿ ਦਿੱਤਾ ਕਿ ਇਸ ਸੇਵਕ ਦਾ ਆ ਜਿਹੜਾ ਮਿੱਟੀ ਦਾ ਘਰ ਹੈ, ਇਹਨੂੰ ਵੀ ਪੂਰੀ ਤਰ੍ਹਾਂ ਤੋੜ ਦਿੱਤਾ ਜਾਵੇ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਭਾਈ ਮਰਦਾਨਾ ਜੀ ਨੂੰ ਫੇਰ ਕੁਝ ਵੀ ਸਮਝ ਨਾ ਲੱਗਾ, ਪਰ ਇਸ ਵਾਰੀ ਭਾਈ ਮਰਦਾਨੇ ਜੀ ਤੋਂ ਰਿਹਾ ਨਾ ਗਿਆ ਤੇ ਉਹਨਾਂ ਨੇ ਗੁਰੂ ਜੀ ਤੋਂ ਪੁੱਛ ਹੀ ਲਿਆ ਕਿ ਗੁਰੂ ਜੀ, ਇਸ ਗਰੀਬ ਕੋਲ ਤਾਂ ਸਿਰਫ ਇੱਕ ਮਿੱਟੀ ਦਾ ਹੀ ਘਰ ਹੈ। ਜੇਕਰ ਅਸੀਂ ਇਸ ਦੇ ਮਿੱਟੀ ਦੇ ਘਰ ਨੂੰ ਵੀ ਤੋੜ ਦਿੱਤਾ ਤਾਂ ਇਹ ਵਿਚਾਰਾ ਫਿਰ ਕਿੱਥੇ ਰਹੇਗਾ? ਸੇਵਕ ਨੇ ਫਿਰ ਤੋਂ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਭਾਈ ਮਰਦਾਨਾ ਜੀ, ਸਤਿਗੁਰੂ ਜੋ ਵੀ ਤੁਹਾਨੂੰ ਕਹਿ ਰਹੇ ਹਨ, ਤੁਸੀਂ ਉਹੀ ਕਰੋ, ਕਿਉਂਕਿ ਜੋ ਕੁਝ ਵੀ ਮੇਰੇ ਕੋਲ ਹੈ ਉਹ ਸਭ ਸਤਿਗੁਰ ਦਾ ਹੀ ਦਿੱਤਾ ਹੋਇਆ ਹੈ। ਮੇਰਾ ਇੱਥੇ ਕੁਝ ਵੀ ਨਹੀਂ ਹੈ। ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਨੇ ਘਰ ਤੋੜਨਾ ਸ਼ੁਰੂ ਕਰ ਦਿੱਤਾ। ਘਰ ਤੋੜਨ ਤੋਂ ਬਾਅਦ ਗੁਰੂ ਜੀ, ਭਾਈ ਮਰਦਾਨਾ ਅਤੇ ਉਹ ਸੇਵਕ ਯਾਤਰਾ ਤੇ ਤੁਰ ਪਏ। ਯਾਤਰਾ ਕਰਦੇ ਕਰਦੇ ਜਦੋਂ ਦਿਨ ਢਲਣ ਲੱਗਾ ਤਾਂ ਗੁਰੂ ਜੀ ਨੇ ਉਸ ਸੇਵਕ ਨੂੰ ਆਗਿਆ ਦਿੱਤੀ ਕਿ ਭਾਈ, ਹੁਣ ਤੂੰ ਆਪਣੇ ਘਰ ਨੂੰ ਵਾਪਸ ਚਲਾ ਜਾ, ਕਿਉਂਕਿ ਉੱਥੇ ਹਾਲੇ ਥੋੜਾ ਕੰਮ ਬਾਕੀ ਹੈ ਤੇ ਜਾ ਕੇ ਉਸ ਕੰਮ ਨੂੰ ਪੂਰਾ ਕਰ। ਉਸ ਸੇਵਕ ਨੇ ਗੁਰੂ ਜੀ ਦੇ ਚਰਨਾਂ ਵਿੱਚ ਆਪਣਾ ਸੀਸ ਝੁਕਾਇਆ ਅਤੇ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਵਾਪਸ ਆ ਗਿਆ। ਜਦੋਂ ਸੇਵਕ ਆਪਣੇ ਘਰ ਦੇ ਕੋਲ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਇੱਕ 2 ਫੁੱਟ ਦੀ ਕੰਧ ਸੀ ਜਿਹੜੀ ਹਾਲੇ ਵੀ ਖੜੀ ਸੀ। ਤਾਂ ਉਸਨੇ ਸੋਚਿਆ ਕਿ ਸ਼ਾਇਦ ਭਾਈ ਮਰਦਾਨਾ ਜੀ ਇਸ ਨੂੰ ਢਾਉਣਾ ਭੁੱਲ ਗਏ ਹੋਣਗੇ, ਇਸੇ ਲਈ ਗੁਰੂ ਜੀ ਨੇ ਮੈਨੂੰ ਘਰ ਜਾ ਕੇ ਬਾਕੀ ਕੰਮ ਪੂਰਾ ਕਰਨ ਲਈ ਕਿਹਾ ਹੋਵੇਗਾ। ਸੇਵਕ ਨੇ ਆਪਣੇ ਮਨ ਵਿੱਚ ਧੰਨ ਧੰਨ ਗੁਰੂ ਨਾਨਕ ਦੇਵ ਜੀ ਕਹਿ ਕੇ ਉਸ ਬਚੀ ਹੋਈ ਕੰਧ ਨੂੰ ਵੀ ਤੋੜਨਾ ਸ਼ੁਰੂ ਕਰ ਦਿੱਤਾ। ਜਦੋਂ ਉਸਨੇ ਕੰਧ ਨੂੰ ਪੂਰਾ ਢਾਹ ਦਿੱਤਾ ਤਾਂ ਉਸਨੇ ਦੇਖਿਆ ਕਿ ਕੰਧ ਦੇ ਜੋ ਥੱਲੇ ਵਾਲੀ ਜ਼ਮੀਨ ਹੈ ਕਿ ਉਹ ਬਹੁਤ ਕਮਜ਼ੋਰ ਹੈ ਤੇ ਜਦੋਂ ਉਸ ਜਗ੍ਹਾ ਨੂੰ ਉਸਨੇ ਖੋਦ ਕੇ ਦੇਖਿਆ ਤਾਂ ਉਸਦੇ ਥੱਲੇ ਇੱਕ ਸੋਨੇ ਦੀ ਖਾਨ ਸੀ ਅਤੇ ਉਹ ਸੇਵਕ ਉਸ ਸੋਨੇ ਦੀ ਖਾਨ ਨੂੰ ਦੇਖ ਕੇ ਬਹੁਤ ਖੁਸ਼ ਹੋਇਆ ਅਤੇ ਹੈਰਾਨ ਵੀ ਹੋਇਆ ਕਿ ਕਿੰਨੇ ਸਾਲਾਂ ਤੋਂ ਉਹ ਇੱਕ ਸੋਨੇ ਦੀ ਖਾਨ ਦੇ ਉੱਪਰ ਰਹਿ ਰਿਹਾ ਸੀ। ਤੇ ਗੁਰੂ ਜੀ ਦੇ ਇਸ ਕੌਤਕ ਨੂੰ ਦੇਖ ਕੇ ਉਹ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਹਿਣ ਲੱਗਾ। ਸੋ ਗੁਰੂ ਦੀ ਪਿਆਰੀ ਸੰਗਤ ਜੀ, ਜੇਕਰ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ।